ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਵੈਦਿਆ ਦਵਿੰਦਰ ਸਿੰਘ JEOND AYURVEDA ਤੋਂ। ਆਪਾਂ ਮੂਸਲੀ ਪਾਕ ਬਣਾ ਰਹੇ ਹਾਂ। ਮੂਸਲੀ ਪਾਕ ਦੇ ਗੁਣਾਂ ਬਾਰੇ ਸਭ ਪਤਾ ਹੀ ਹੈ। ਮੂਸਲੀ ਸਭ ਖਾਣਾ ਚਾਹੁੰਦੇ ਨੇ, ਪਰ ਇਹ ਪਾਕ ਬਣਾਉਣਾ ਮੁਸ਼ਕਿਲ ਆ, ਪਚਾਉਣਾ ਮੁਸ਼ਕਿਲ ਨਹੀਂ ਹੈ। ਸਰੀਰ ਨੂੰ ਬਲ ਬਹੁਤ ਦਿੰਦਾ। ਇਹਦੇ 'ਚ ਦੇਖੋ ਕਿੰਨੀਆਂ ਚਾਲੀ ਪੰਤਾਲੀ ਚੀਜ਼ਾਂ ਜਿਹੜੀਆਂ ਨੂੰ ਮੂਸਲੀ ਨੂੰ ਬਹੁਤ ਵਧੀਆ ਢੰਗ ਨਾਲ ਪਚਾਉਂਦੀਆਂ, ਬਾਡੀ ਦੇ ਵਿੱਚ ਲੱਗਦੀ ਹੈ। ਇਹ ਬਲ ਵੀਰਿਆ ਵਰਧਕ, ਸ਼ੁਕਰ ਵਰਧਕ, ਇਸਤਰੀ ਪੁਰਸ਼ ਦੋਨਾਂ ਲਈ ਲਾਭਕਾਰੀ, ਕਾਂਤੀਪ੍ਰਦ, ਤੇਜਵਰਧਕ, ਰੋਗ ਨਾਲ ਲੜਨ ਦੀ ਸ਼ਕਤੀ ਵਧਾਉਣ ਵਾਲਾ ਯੋਗ ਹੈਗਾ। ਬਵਾਸੀਰ, ਖਾਂਸੀ, ਪੁਰਾਣੇ ਜ਼ਖਮ, ਟੀ ਬੀ, ਦਮਾ, ਕਮਜ਼ੋਰੀ, ਇਸਤਰੀਆਂ ਦਾ ਰਜੋ ਦੋਸ਼, ਬੰਦਿਆਂ ਦਾ ਵੀਰਯ ਦੋਸ਼, ਕਿਸੇ ਤਰ੍ਹਾਂ ਦੀ ਵੀ ਪੂਰੀ ਕਮਜ਼ੋਰੀ ਨੂੰ ਵੀ ਜੜ੍ਹ 'ਚੋਂ ਕੱਢ ਦਿੰਦਾ। ਇਹ ਇਸ ਨੂੰ ਖਾਣ ਨਾਲ ਸਰੀਰ ਹਿਸ਼ਟ ਪੁਸ਼ਟ ਹੋ ਜਾਂਦਾ ਅਤੇ ਬੰਦੇ ਦੇ ਵਿੱਚ ਬਲ ਵੀਰਯ ਬੁਢਾਪੇ ਦੇ ਵਿੱਚ ਵੀ ਉਹ ਹੋ ਜਾਂਦਾ ਅਤੇ ਬਾਕੀ ਜਿਹੜਾ ਨੌਜਵਾਨ ਇਹਨੂੰ ਸੇਵਨ ਕਰੂਗਾ, ਉਹਦੇ 'ਚ ਦੁੱਗਣਾ ਸਟੈਮਨਾ ਹੋ ਜਾਂਦਾ ਇਸ ਨਾਲ। ਇਹ ਸਰਦੀ 'ਚ ਸੇਵਨ ਕਰਨ ਯੋਗ ਆ। ਅਸ਼ਵਨੀ ਵੈਦ ਅਸ਼ਵਨੀ ਕੁਮਾਰ ਨੇ ਇਹਨੂੰ ਬਣਾਇਆ ਸੀ ਅਤੇ ਇਹ ਅਸੀਂ ਪਰੰਪਰਾਗਤ ਹਰ ਇੱਕ ਸਾਲ ਆਪਣੀ ਕਲੀਨਿਕ 'ਤੇ ਤਿਆਰ ਕਰਦੇ ਹਾਂ। ਇਸ ਵਾਰ ਦਾ ਇਹ ਤਿਆਰ ਹੋ ਚੁੱਕਿਆ। ਜਿਸ ਨੂੰ ਵੀ ਜ਼ਰੂਰਤ ਹੋਵੇ ਤਾਂ ਉਹ ਸਾਡੇ ਕੋਲ ਆ ਕੇ ਇਸ ਨੂੰ ਲੈ ਸਕਦਾ ਅਤੇ ਇਹਦਾ ਇੱਕ ਡੱਬਾ ਤਕਰੀਬਨ ਇੱਕ ਹਜ਼ਾਰ ਰੁਪਏ ਦਾ ਪੈਂਦਾ ਹੈਗਾ। ਇਹ ਇਹ ਸਾਡੇ ਕੋਲ ਤੁਸੀਂ ਡਾਕ ਖਰਚਾ ਪਾ ਕੇ ਮੰਗਵਾ ਵੀ ਸਕਦੇ ਹੋ ਅਤੇ ਇਹਨੂੰ ਤੁਸੀਂ ਸੇਵਨ ਕਰਕੇ, ਮੈਂ ਇੱਥੇ ਤੱਕ ਵੀ ਦੇਖਿਆ ਵੀ ਇਹਦੇ ਨਾਲ ਜਿਹੜੇ ਚਿੱਟੇ ਹੁੰਦੇ ਵਾਲ ਉਹ ਵੀ ਰੁਕ ਜਾਂਦੇ ਆ, ਹੱਡੀਆਂ 'ਚ ਬਹੁਤ ਤਾਕਤ ਆ ਜਾਂਦੀ ਹੈ, ਜਿਹਨੇ ਡਿਸਕ ਜੋੜ ਵਗੈਰਾ ਦੁਖਦੇ ਰਹਿੰਦੇ ਆ ਉਹ ਬਿਲਕੁਲ ਹੀ ਠੀਕ ਹੋ ਜਾਂਦੇ ਆ ਅਤੇ ਜਿਨ੍ਹਾਂ ਦੇ ਮਾਸ ਧਾਤੂ ਕਮਜ਼ੋਰ ਹੋ ਕੇ ਵਾਰ ਵਾਰ ਬਵਾਸੀਰ ਵਗੈਰਾ ਹੁੰਦੀ ਹੈ, ਉਹ ਵੀ ਠੀਕ ਹੋ ਜਾਂਦੀ ਹੈ। Thank you very much. ਇਹਨੂੰ ਸ਼ੇਅਰ ਕਰ ਦਿਓ।